ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਰਾਜਵੀਰ ਜਵੰਦਾ ਦੇ ਬਾਰੇ, ਜੋ ਹੁਣ ਵੱਡੇ ਖੁਲਾਸੇ ਹੋਏ ਹਨ। ਵੱਡੇ ਖੁਲਾਸੇ ਹੁਣ ਲੋਕਾਂ ਦੇ ਵੱਲੋਂ ਨਹੀਂ, ਪਰਿਵਾਰ ਦੇ ਵੱਲੋਂ, ਰਾਜਵੀਰ ਜਵੰਦਾ ਦੀ ਮਾਂ ਦੇ ਵੱਲੋਂ, ਰਾਜਵੀਰ ਜਵੰਦਾ ਦੀ ਧੀ ਦੇ ਵੱਲੋਂ, ਰਾਜਵੀਰ ਜਵੰਦਾ ਦੀ ਪਤਨੀ ਦੇ ਵੱਲੋਂ, ਇਹਨਾਂ ਤਿੰਨ ਪਰਿਵਾਰਕ ਮੈਂਬਰਾਂ ਵੱਲੋਂ ਵੱਡੀਆਂ ਵੱਡੀਆਂ ਪੋਲਾਂ, ਵੱਡੀਆਂ ਵੱਡੀਆਂ ਪਰਤਾਂ ਖੋਲ ਦਿੱਤੀਆਂ ਗਈਆਂ ਹਨ, ਜਿਸ ਦੇ ਕਾਰਨ ਹੁਣ ਡਾਕਟਰ ਅਤੇ ਉਹ ਰਾਜਵੀਰ ਜਵੰਦਾ ਦੇ ਜਿਗਰੀ ਯਾਰ ਫਸਦੇ ਹੁੰਦੇ ਨਜ਼ਰ ਆ ਰਹੇ ਹਨ, ਜਿਨ੍ਹਾਂ ਦੇ ਕਾਰਨ ਰਾਜਵੀਰ ਜਵੰਦਾ ਦੀ ਮੌਤ ਗਈ ਹੈ। ਰਾਜਵੀਰ ਜਵੰਦਾ ਦੀ ਪਤਨੀ ਨੇ ਅਤੇ ਮਾਂ ਨੇ ਇਹ ਬਿਆਨ ਦਿੱਤਾ ਹੈ ਕਿ ਜਿਹੜੇ ਰਾਜਵੀਰ ਜਵੰਦਾ ਦੇ ਦੋਸਤ ਹਮੇਸ਼ਾ ਉਹਨਾਂ ਦੇ ਨਾਲ ਰਾਈਡ ਕਰਨ ਦੇ ਲਈ ਜਾਂਦੇ ਹਨ, ਆਖਰਕਾਰ ਉਹ ਉਸ ਦਿਨ ਰਾਜਵੀਰ ਜਵੰਦਾ ਦੇ ਨਾਲ ਮੌਜੂਦ ਕਿਉਂ ਨਹੀਂ ਸੀ? ਕਿਉਂਕਿ ਉਹ 8 ਤੋਂ 10 ਮਿੰਟ ਬਾਅਦ ਰਾਜਵੀਰ ਜਵੰਦਾ ਦੇ ਜਿੱਥੇ ਐਕਸੀਡੈਂਟ ਹੁੰਦਾ ਹੈ, ਉਸ ਥਾਂ ਤੇ ਪਹੁੰਚ ਜਾਂਦੇ ਹਨ। ਇਸ ਕਰਕੇ ਮਾਂ ਨੂੰ ਅਤੇ ਪਤਨੀ ਨੂੰ ਇਹ ਸ਼ੱਕ ਜ਼ਾਹਿਰ ਹੁੰਦਾ ਹੈ ਕਿ ਹੋ ਸਕਦਾ ਹੈ ਇਸ ਦੇ ਵਿੱਚ ਉਹਨਾਂ ਦੇ ਜਿਗਰੀ ਯਾਰਾਂ ਦਾ, ਰਾਜਵੀਰ ਜਵੰਦਾ ਦੇ ਕੋਈ ਵੱਡਾ ਹੱਥ ਹੋਵੇ, ਜਿਸ ਕਰਕੇ ਹੁਣ ਮਾਂ, ਪਤਨੀ ਅਤੇ ਬੱਚੇ ਬਹੁਤ ਹੀ ਜ਼ਿਆਦਾ ਪਛਤਾ ਰਹੇ ਹਨ ਕਿ ਆਖਰਕਾਰ ਉਹਨਾਂ ਦੇ ਬੱਚੇ ਦੀ ਮੌਤ ਨਹੀਂ, ਕਤਲ ਹੋਇਆ ਹੈ, ਕਤਲ। ਤੇ ਦੂਜੇ ਪਾਸੇ ਦੋਸਤੋ, ਛੋਟੀ ਜਿਹੀ ਬੱਚੀ ਨੇ ਵੀ ਪਰਤਾਂ ਖੋਲ ਦਿੱਤੀਆਂ ਹਨ ਕਿ ਮੇਰੇ ਪਾਪਾ ਹਮੇਸ਼ਾ ਸੇਫਟੀ ਜੈਕਟ ਪਾ ਕੇ ਜਾਂਦੇ ਸੀ ਤੇ ਉਹ ਹਮੇਸ਼ਾ ਆਪਣੀ ਪੂਰੀ ਬੋਡੀ ਨੂੰ ਕਵਰ ਕਰਕੇ ਘਰ ਤੋਂ ਬਾਹਰ ਜਾਂਦੇ ਸੀ ਜਦੋਂ ਉਹ ਰਾਈਡ ਕਰਨ ਲਈ ਜਾਂਦੇ ਸੀ। ਮੇਰੇ ਪਾਪਾ ਨੂੰ ਇੰਨੀ ਜ਼ਿਆਦਾ ਸੱਟਾਂ ਆ ਹੀ ਨਹੀਂ ਸਕਦੀਆਂ, ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਹੀ ਨਹੀਂ ਸਕਦੀ, ਗਰਦਨ ਦੇ ਮਣਕੇ ਟੁੱਟ ਹੀ ਨਹੀਂ ਸਕਦੀ। ਇਹ ਬਿਆਨ ਉਹਨਾਂ ਦੀ ਲੜਕੀ, ਜਿਸ ਦੀ ਉਮਰ 12 ਤੋਂ 13 ਸਾਲ ਹੈ, ਉਸਨੇ ਦਿੱਤੇ ਹਨ, ਜਿਸ ਕਰਕੇ ਹੁਣ ਡਾਕਟਰ ਫਸਦੇ ਹੋਏ ਨਜ਼ਰ ਆ ਰਹੇ ਹਨ, ਜਿਗਰੀ ਯਾਰ ਫਸਦੇ ਹੋਏ ਨਜ਼ਰ ਆ ਰਹੇ ਹਨ। ਤੀਜੀ ਗੱਲ ਦੋਸਤੋ, ਜੇਕਰ ਉਹਨਾਂ ਦੇ ਜਿਗਰੀ ਯਾਰ 8 ਤੋਂ 10 ਮਿੰਟਾਂ ਬਾਅਦ ਉੱਥੇ ਪਹੁੰਚ ਚੁੱਕੇ ਸੀ, ਤਾਂ ਉਹਨਾਂ ਨੇ ਸਰਕਾਰੀ ਐਂਬੂਲੈਂਸ ਬੁਲਾ ਕੇ, ਜਿਸ ਵਿੱਚ ਇੱਕ ਡਾਕਟਰ ਮੌਜੂਦ ਹੁੰਦਾ ਹੈ, ਜਿਸ ਵਿੱਚ ਆਕਸੀਜਨ ਮੌਜੂਦ ਹੁੰਦੀ ਹੈ, ਉਹ ਐਂਬੂਲੈਂਸ ਕਿਉਂ ਨਹੀਂ ਬੁਲਾਈ? ਕਿਉਂ ਉਹਨਾਂ ਦੇ ਵੱਲੋਂ ਪ੍ਰਾਈਵੇਟ ਗੱਡੀ ਦੇ ਵਿੱਚ ਲਿਜਾ ਕੇ ਦੋ ਤੋਂ ਤਿੰਨ ਹਸਪੀਟਲ ਬਦਲੇ ਗਏ, ਉਸ ਤੋਂ ਬਾਅਦ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ? ਹੋ ਸਕਦਾ ਹੈ ਰਾਜਵੀਰ ਜਵੰਦਾ ਦੀ ਮੌਤ ਉਸ ਥਾਂ ਤੇ ਪਹੁੰਚਣ ਤੋਂ ਪਹਿਲਾਂ ਹੀ ਹੋ ਗਈ ਹੋਵੇ ਇਹ। ਤੇ ਦੋਸਤੋ, ਪਰ ਡਾਕਟਰਾਂ ਦੇ ਵੱਲੋਂ ਹਰ ਰੋਜ਼ ਇਹ ਕਹਿ ਕੇ ਮੈਡੀਕਲ ਬੁਲੇਟਿਨ ਬੰਦ ਕਰ ਦਿੱਤਾ ਜਾਂਦਾ ਸੀ ਕਿ ਉਹਨਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਹੈ, ਪਰ ਉਹਨਾਂ ਦਾ ਦਿਲ ਸਹੀ ਧੜਕ ਰਿਹਾ ਹੈ। ਕਿ ਆਖਰਕਾਰ ਡਾਕਟਰਾਂ ਨੇ ਇਹ ਝੂਠ ਬੋਲਿਆ ਹੈ, ਕਿ ਡਾਕਟਰਾਂ ਨੇ ਪਰਿਵਾਰ ਦੇ ਨਾਲ ਧੋਖਾ ਕੀਤਾ ਹੈ, ਕਿ ਰਾਜਵੀਰ ਜਵੰਦਾ ਦੇ ਯਾਰ, ਜਿਗਰੀ ਯਾਰਾਂ ਨੇ ਧੋਖਾ ਕੀਤਾ ਹੈ, ਰਾਜਵੀਰ ਪਹਿਲਾਂ ਹੀ ਮਰ ਚੁੱਕਿਆ ਸੀ।
ਡਾਕਟਰਾਂ ਨੂੰ ਇਸ ਗੱਲ ਤੇ ਸੱਚ ਬੋਲਣਾ ਚਾਹੀਦਾ ਸੀ। ਉਹਨਾਂ ਨੇ ਪਰਿਵਾਰ ਦੇ ਨਾਲ, ਪਤਨੀ ਦੇ ਨਾਲ, ਬੱਚਿਆਂ ਦੇ ਨਾਲ, ਮਾਂ ਦੇ ਨਾਲ, ਪਰਿਵਾਰ ਦੇ ਲੋਕਾਂ ਦੇ ਨਾਲ, ਸਭ ਦੇ ਨਾਲ ਇੱਕ ਵੱਡਾ ਧੋਖਾ ਕੀਤਾ ਹੈ। ਆਖਰਕਾਰ ਉਹਨਾਂ ਨੂੰ ਵੀ ਇਸ ਦੀ ਸਜ਼ਾ ਜ਼ਰੂਰ ਪਰਮਾਤਮਾ ਦੇਵੇਗਾ। ਤੇ ਦੋਸਤੋ, ਹੁਣ ਅਸੀਂ ਰਲ ਮਿਲ ਕੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਨਾਮ ਜਪਣ ਦਾ ਬਲ ਬਖਸ਼ੇ ਤੇ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।